ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਤੁਹਾਨੂੰ ਦੱਸਦੇ ਹਾਂ ਆਪਣੇ ਸਿੱਖਾਂ ਦੇ ਜਰਨੈਲ ਹੋਏ, ਉਹਨਾਂ ਨੇ ਕੀ ਕੀ ਕਾਰਨਾਮੇ ਕਰੇ। ਆਪਣੇ ਸਾਧ ਸੰਗਤ ਜਥੇਦਾਰ ਬੰਦਾ ਸਿੰਘ ਬਹਾਦਰ ਤੋਂ ਬਾਅਦ ਬਾਬਾ ਦੀਪ ਸਿੰਘ ਜੀ, ਦਮਦਮੀ ਟਕਸਾਲ ਦੇ 13ਵੇਂ ਪਹਿਲੇ ਜਥੇਦਾਰ ਭਾਈ ਮਨੀ ਸਿੰਘ ਜੀ, ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਲਿਖਿਆ ਸੀ ਤੇ ਬਾਬਾ ਦੀਪ ਸਿੰਘ ਜੀ ਨੇ ਕਲਮ ਦੁਹਾਤ ਦਿੱਤੀ ਸੀ, ਨਾਲ ਸਹਾਇਕ ਹੋਏ ਸੀ। ਸਾਧ ਸੰਗਤ, ਇਹ ਦੇਖ ਲਓ, ਇਹ ਗੁਰ ਇਤਿਹਾਸ ਦੇ ਵਿੱਚ ਕੀ ਬਣਦਾ। ਭਾਈ ਮਨੀ ਸਿੰਘ ਦਾ ਬੰਦ ਬੰਦ ਕੱਟਿਆ ਗਿਆ ਸੀ ਤੇ ਤਿੰਨ ਟੋਕਰੇ ਮਾਸ ਦੇ ਭਰੇ ਸੀ ਬੰਦ ਬੰਦ ਕੱਟ ਕੇ। ਤੇ ਬਾਬਾ ਦੀਪ ਸਿੰਘ ਜੀ ਨੂੰ 75 ਸਾਲ ਦੀ ਉਮਰ ਦੇ ਵਿੱਚ 18 ਸੇਰ ਦਾ ਖੰਡਾ ਚੱਕਣਾ ਪਿਆ, ਕਿਉਂਕਿ ਜਿਹੜਾ ਸੱਚ ਦੇ ਰਾਹ ਤੇ ਚੱਲਣਾ ਨਾ, ਤੇ ਕੁਰਬਾਨੀਆਂ ਦਾ ਰਸਤਾ ਇਹ। ਜੇ ਬੰਦਾ ਸਿੰਘ ਬਹਾਦਰ ਨੂੰ ਸਤਿਗੁਰੂ ਜੀ ਮਿਲੇ ਸੀ ਤਾਂ ਪੰਜਾਬ 'ਚ ਆ ਕੇ ਕੁਰਬਾਨੀ ਦਿੱਤੀ ਆ ਕਿੱਡੀ ਵੱਡੀ। ਜਮੂਰਾਂ ਨਾਲ ਮਾਸ ਖਿੱਚੇ ਗਏ, ਤੋੜਾਂ ਦੇ ਨਾਲ ਅੱਖਾਂ ਕੱਢੀਆਂ ਗਈਆਂ, ਬੱਚੇ ਦਾ ਕਲੇਜਾ ਕੱਢ ਕੇ ਮੂੰਹ 'ਚ ਪਾਇਆ ਗਿਆ। ਪਿਆਰੇ ਸਿੱਖ ਅੱਖਾਂ ਦੇ ਸਾਹਮਣੇ ਸ਼ਹੀਦ ਕਰੇ ਗਏ। ਇਹ ਆਪਣੇ ਸਿੱਖ ਜਰਨੈਲ ਸੰਤ ਭਿੰਡਰਾਂ ਵਾਲੇ, ਹਰੀ ਸਿੰਘ ਨਲੂਆ, ਸ਼ਾਮ ਸਿੰਘ ਅਟਾਰੀ, ਅਕਾਲੀ ਫੂਲਾ ਸਿੰਘ, ਸ਼ਾਮ ਸਿੰਘ, ਇਹ ਸਾਰੇ ਜਿੰਨੇ ਜਥੇਦਾਰਾਂ ਦੇ ਨਾਮ ਮੈਂ ਲੈਂਦਾ, ਸਾਰਿਆਂ ਨੇ ਪੰਜਾਬ 'ਚ ਕਰਕੇ ਦਿਖਾਇਆ ਪਹਿਲਾਂ ਕੁਛ। ਅਕਾਲੀ ਫੂਲਾ ਸਿੰਘ ਜਥੇਦਾਰ ਬਣੇ ਪੰਜਾਬ ਦੇ, ਇਹ ਅਕਾਲ ਤਖਤ ਸਾਹਿਬ ਦੇ। ਹਾਂ, ਤੇ ਆਪਣੇ ਜਥੇਦਾਰ ਬਣ ਕੇ ਤੇ ਫਿਰ ਦੇ ਕਿੱਡੇ ਕਿੱਡੇ ਬਹਾਦਰੀ ਵਾਲੇ ਕੰਮ ਕਰੇ ਤੇ ਦੁਨੀਆ ਅੱਜ ਤਾਈਂ ਗਾਉਂਦੀ ਸੀ ਇਹਨਾਂ ਦਾ ਨਾਂ ਲਏ ਤੋਂ ਵੀ ਜਥੇਦਾਰ ਹੋਣਾ ਚਾਹੀਦਾ ਤਾਂ ਅਕਾਲੀ ਫੂਲਾ ਸਿੰਘ ਵਰਗਾ ਹੋਣਾ ਚਾਹੀਦਾ, ਜੇ ਯੋਧਾ ਹੋਣਾ ਚਾਹੀਦਾ ਤਾਂ ਆਪਣੇ ਹਰੀ ਸਿੰਘ ਨਲੂਏ ਵਰਗਾ ਹੋਣਾ ਚਾਹੀਦਾ, ਸ਼ਾਮ ਸਿੰਘ ਅਟਾਰੀ ਹੋਣਾ ਚਾਹੀਦਾ, ਅਕਾਲੀ ਫੂਲਾ ਸਿੰਘ ਹੋਣੇ ਚਾਹੀਦੇ ਆ।
ਮਾਣ ਆ ਅੱਜ ਆਪਾਂ ਨੂੰ ਉਹਨਾਂ ਤੇ, ਕਿੱਡੇ ਕਿੱਡੇ ਕਾਰਨਾਮੇ ਕਰਕੇ ਦਿਖਾਏ। ਜਿਹੜਾ ਬਹਾਦਰ ਬਾਦਸ਼ਾਹ ਸੀ ਨਾ, ਜਦੋਂ ਔਰੰਗਜ਼ੇਬ ਨੂੰ ਜ਼ਫਰਨਾਮਾ ਮਹਾਰਾਜ ਨੇ ਲਿਖਿਆ ਸੀ ਨਾ, ਤੇ ਉਹ ਜ਼ਫਰਨਾਮੇ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਲਿਖੀਆਂ ਸੀ ਜਿਹੜੀਆਂ ਉਦੋਂ ਸੁਣੀਆਂ ਨਹੀਂ ਗਈਆਂ, ਤੇ ਸਿੰਘਾਂ ਨੂੰ ਵੜਨ ਨਹੀਂ ਸੀ ਦਿੰਦਾ। ਤੇ ਮਹਾਰਾਜ ਨੇ ਇਹੋ ਜਿਹਾ ਕੌਤਕ ਰੱਖਿਆ, ਫਿਰ ਔਰੰਗਾਬਾਦ ਨੂੰ ਜਾਂਦਾ ਹੁੰਦਾ ਸੀਗਾ ਨਮਾਜ਼ ਪੜ੍ਹਨ, ਫਿਰ ਰਾਹ 'ਚ ਘੇਰਿਆ, ਉੱਥੇ ਫੜਾਈ ਚਿੱਠੀ, ਜ਼ਫਰਨਾਮਾ ਫੜਾਇਆ, ਫਿਰ ਪੜ੍ਹ ਕੇ ਫਿਰ ਮੰਜੇ 'ਤੇ ਹੀ ਕੰਬਣ ਲੱਗ ਗਿਆ। ਉਦੋਂ ਬਾਅਦ ਫਿਰ ਉਹਨਾਂ ਦੇ ਜਦੋਂ ਉਹਦੀ ਮੌਤ ਹੋ ਗਈ ਤੇ ਦੋਏ ਪੁੱਤਰ ਲੜ ਪਏ, ਤਾਰਾ ਆਜ਼ਮ ਤੇ ਬਹਾਦਰ ਸ਼ਾਹ। ਉੱਧਰੋਂ ਬਹਾਦਰ ਸ਼ਾਹ ਕਹਿੰਦਾ, ਸੱਚੇ ਪਾਤਸ਼ਾਹ, ਮੈਨੂੰ ਸਿੰਘ ਦੇ ਕੇ ਤੇ ਮੇਰੀ ਸਹਾਇਤਾ ਕਰੋ। ਤੇ ਸਤਿਗੁਰੂ ਜੀ ਨੇ ਸਹਾਇਤਾ ਕਰੀ ਸੀ ਭਾਈ ਨੰਦ ਲਾਲ ਜੀ ਦੇ ਵਿੱਚ ਦੀ ਹੋ ਕੇ। ਨੰਦ ਲਾਲ ਜੀ ਨੂੰ ਕਹਿੰਦੇ, ਮਹਾਰਾਜ ਕਹਿੰਦੇ ਵੀ ਲਿਖ ਕੇ ਲਿਆਓ ਇਹਨਾਂ ਤੋਂ, ਸਾਡੇ ਚਾਰ ਜਿਹੜੇ ਦੋਸ਼ੀ ਆ ਨਾ, ਸਾਨੂੰ ਫੜਾਉਣ। ਚਾਰ ਦੋਸ਼ੀ ਕਿਹੜੇ ਸੀਗੇ? ਇੱਕ ਸਾਸਲ ਬਾਸਲ ਬੇਗ ਹੋਣੀਂ, ਦੋਨੇ ਜਲਾਦ, ਜਿਨ੍ਹਾਂ ਨੇ ਸਾਹ ਰਗਾਂ ਕੱਟੀਆਂ ਸੀ ਛੋਟੇ ਸਾਹਿਬਜ਼ਾਦਿਆਂ ਦੀਆਂ ਹਿੱਕ ਤੇ ਬਹਿ ਕੇ। ਇੱਕ ਕਾਜ਼ੀ ਜੀ ਨੇ ਫਤਵਾ ਦਿੱਤਾ ਸੀ ਵੀ ਇਹਨਾਂ ਨੂੰ ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ, ਹੁਣੇ ਕਰੋ ਸ਼ਹੀਦ ਇਹਨਾਂ ਨੂੰ। ਦੋ। ਤੀਜਾ ਸੀਗਾ ਆਪਣਾ ਸਰਹੰਦ ਦਾ ਸੂਬੇਦਾਰ ਵਜੀਦ ਖਾਨ, ਵੀ ਇਹਨੇ ਸਾਡੇ ਛੋਟੇ ਸਾਹਿਬਜ਼ਾਦੇ ਨੂੰ ਸਰਹੰਦ 'ਚ ਚਿਣਾਇਆ ਤੇ ਵੱਡੇ ਸਾਹਿਬਜ਼ਾਦੇ ਨੂੰ ਜੰਗ ਸ਼ਹੀਦ ਕਰਿਆ ਤੇ ਨੇਜੇ ਕਿੰਨੇ ਵੱਜੇ ਸੀ, ਇਹ ਦੇ ਦਿਓ ਸਾਨੂੰ। ਇਸ ਤਰ੍ਹਾਂ ਸਾਧ ਸੰਗਤ ਚਾਰ ਬੰਦੇ ਮੰਗੇ ਸੀ ਮਹਾਰਾਜ ਨੇ, ਤੇ ਉਸ ਤੋਂ ਬਾਅਦ ਉਹਨੂੰ ਚਾਰੇ ਦੇਣੇ ਔਖੇ ਹੋ ਗਏ ਸੀ। ਤੇ ਸਤਿਗੁਰੂ ਜੀ ਨੇ ਰਾਜ ਆਪ ਦਵਾਇਆ, ਜਾ ਕੇ ਆਪਦੇ ਹੱਥੀਂ ਤਿਲਕ ਦਿੱਤਾ ਸੀ ਬਹਾਦਰ ਸ਼ਾਹ ਨੂੰ। ਤੇ ਮਹਾਰਾਜ ਕਹਿੰਦੇ, ਕੋਈ ਨਹੀਂ, ਜੇ ਤੂੰ ਨਹੀਂ ਦੇਵੇਂਗਾ ਨਾ, ਤੇ ਅਸੀਂ ਤਾਂ ਲਵਾਂਗੇ ਲੈ ਤੇ, ਪਰ ਤੂੰ ਕਮਲਾ ਹੋ ਹੋ ਕੇ ਮਰੇਂਗਾ, ਤੂੰ ਸਾਥੋਂ ਮੁੱਕਰਿਆ ਹੈ। ਯਾਰ, ਅਕਾਲ ਪੁਰਖ ਸੱਚੇ ਪਾਤਸ਼ਾਹ ਨੂੰ ਐਡਾ ਵੱਡਾ ਤੂੰ ਸਾਲਿਆ ਤੂੰ ਫੜਾ ਦੇ ਯਾਰ, ਤੇਰਾ ਰਾਜ ਚੜ੍ਹਦੀ ਰਹਿੰਦੀ ਦੁਨੀਆ ਤਾਈਂ ਰਹੇ। ਜੇ ਫੜਾ ਦਿੰਦਾ, ਕਦੇ ਰਾਜ ਖਰਾਬ ਨਹੀਂ ਸੀ ਹੁੰਦਾ ਉਹਦਾ, ਬਹਾਦਰ ਸ਼ਾਹ ਦਾ। ਉਹ ਨਾ ਮਤਲਬ ਉਹਨਾਂ ਤੋਂ ਮੁੱਕਰ ਗਿਆ ਆਪਦੇ ਅਸੂਲਾਂ ਤੋਂ। ਤੇ ਸਤਿਗੁਰੂ ਦੇ ਨਾਲ ਹੀ ਰਿਹਾ ਨੇ, ਦਰਸ਼ਨ ਕਰਦਾ ਹੁੰਦਾ ਸੀ ਰੋਜ਼ ਉਹਨੂੰ। ਸਤਿਗੁਰੂ ਜੀ ਕਹਿੰਦੇ, ਚੰਗਾ ਫਿਰ ਜੇ ਤੂੰ ਨਹੀਂ ਨਾ ਦੇਣੇ ਇਹ, ਤੇ ਅਸੀਂ ਫਿਰ ਇਹੋ ਜਿਹਾ ਬੰਦਾ ਘੱਲਾਂਗੇ, ਦੇਖੀਂ ਤਾਂ ਫਿਰ ਸੁਹਾਗਾ ਫੇਰਦਾ ਪੰਜਾਬ ਨੂੰ। ਫਿਰ ਮਹਾਰਾਜ ਨੇ ਘੱਲਿਆ ਸੀ ਬੰਦਾ ਸਿੰਘ ਬਹਾਦਰ। ਤੇ ਉੱਧਰ ਹਰੀ ਸਿੰਘ ਨਲੂਏ ਦੀ ਸੁਣ ਲਓ। ਹਰੀ ਸਿੰਘ ਨਲੂਆ ਮਹਾਰਾਜਾ ਰਣਜੀਤ ਸਿੰਘ ਦਾ ਪੂਰਾ ਚੜ੍ਹਦੀ ਕਲਾ ਬਾਂਹ ਸੀ ਸੱਜੀ। ਜਿੰਨਾ ਰਾਜ ਵਧਾਇਆ ਹਰੀ ਸਿੰਘ ਨਲੂਏ ਨੇ ਵਧਾਇਆ। ਜਿੱਥੇ ਕੋਈ ਨਹੀਂ ਜਾਂਦਾ ਸੀ, ਉੱਥੇ ਉਹ ਜਰਨੈਲ ਜਾਂਦਾ ਸੀ। ਜਮਰੌਦ ਦਾ ਕਿਲ੍ਹਾ ਟੁੱਟਿਆ ਨਹੀਂ, ਮਹਾਰਾਜਾ ਰਣਜੀਤ ਸਿੰਘ ਤੋਂ ਵੀ ਨਹੀਂ ਸੀ ਟੁੱਟਿਆ। ਉੱਥੋਂ ਦੇ ਪਠਾਣ ਇੰਨੇ ਆਕੀ ਹੋ ਗਏ ਸੀ।
ਇਹ ਫਿਰ ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਵੀ ਜੇ ਤੋੜੂ ਤਾਂ ਹਰੀ ਸਿੰਘ ਨਲੂਆ ਹੀ ਤੋੜੂ। ਉਹਦੇ ਵਿੱਚ ਐਡੀ ਜੁਰਤ ਸੀ, ਮਰਨ ਨੂੰ ਤਿਆਰ ਹੋ ਜਾਂਦਾ ਸੀ। ਫਿਰ ਇਹਨੇ ਕਿਹਾ, ਕਹਿੰਦਾ ਫਲੀਤੇ ਲਾਓ ਇਹਦੀਆਂ ਕਿਲ੍ਹੇ ਦੀਆਂ ਜੜ੍ਹਾਂ ਦੇ ਵਿੱਚ ਬੰਬ ਰੱਖ ਰੱਖ ਕੇ, ਤੇ ਮੈਂ ਚੱਲਦਾ ਪਹਿਲਾਂ, ਤੁਰੋ ਮੇਰੇ ਨਾਲ ਕਿਹੜਾ ਤੁਰੂ। ਲਕੀਰ ਖਿੱਚਤੀ ਸੀ। ਫਿਰ 18 ਕੇ 20 ਬੰਦੇ ਵਧੇ ਸੀ ਨਾਲ ਵੀ ਚਲੋ। ਫਿਰ 18-20 ਬੰਦੇ ਗਏ, ਉਹ ਜਮਰੌਦ ਦੇ ਕਿਲ੍ਹੇ ਦੇ ਥੱਲੇ ਬਰੂਦ ਭਰਿਆ, ਫਲੀਤੇ ਲਾਏ ਤੇ ਫਿਰ ਆਪ ਉੱਥੋਂ ਭੱਜ ਕੇ ਆਏ ਤੇ ਮਗਰ ਫੌਜਾਂ ਨੂੰ ਕਹਿੰਦੇ ਵੀ ਜਦੋਂ ਅਸੀਂ ਕਿਲ੍ਹਾ ਭੰਨ ਦਈਏ ਤੇ ਤੁਸੀਂ ਵਿੱਚ ਵੜ ਜਾਓ ਕੇਰਾਂ ਘੋੜਸਵਾਰ ਸਾਰੇ, ਆਪਣੀ ਪੈਦਲ ਫੌਜ। ਐਂ ਜਿੱਤਿਆ ਸੀ ਜਮਰੌਦ ਦਾ ਕਿਲ੍ਹਾ ਹਰੀ ਸਿੰਘ ਨਲੂਏ ਨੂੰ। ਐਵੇਂ ਨਹੀਂ ਦੁਨੀਆ ਪੂਜਦੀ। ਸ਼ਾਮ ਸਿੰਘ ਅਟਾਰੀ, ਜਦੋਂ ਰਾਣੀ ਜਿੰਦਾਂ ਨੇ ਚਿੱਠੀ ਲਿਖੀ ਸੀ ਨਾ ਵੀ ਰਾਜ ਗਿਆ, ਪੰਜਾਬ ਗਿਆ ਤੇ ਆ ਜਾ ਸਾਂਭ ਲਾ, ਤੇ ਗੁੱਸੇ ਸੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਲ ਹੋਇਆ ਵਾ ਸ਼ਾਮ ਸਿੰਘ ਅਟਾਰੀ, ਆਪਦੇ ਪਿੰਡ ਰਹਿੰਦਾ ਸੀ। ਜਦੋਂ ਰਾਣੀ ਦੀ ਜਿੰਦਾ ਦੀ ਪਈ ਨਾ, ਕਹਿੰਦਾ ਜੇ ਪੰਜਾਬ ਨੂੰ ਮੇਰੀ ਲੋੜ ਪੈ ਗਈ ਤੇ ਮੈਨੂੰ ਆਵਾਜ਼ ਮਾਰ ਲਿਓ। ਕੋਈ ਸੀਗਾ ਮਹਾਰਾਜਾ ਰਣਜੀਤ ਸਿੰਘ ਦਾ, ਉਹ ਇਤਿਹਾਸ ਅਲੱਗ ਹੈ। ਇਸ ਤਰ੍ਹਾਂ ਕਰਕੇ ਸਾਧ ਸੰਗਤ ਤੇ ਸ਼ਾਮ ਸਿੰਘ ਅਟਾਰੀ ਫਿਰ ਜਦੋਂ ਗਏ ਨਾ ਤੇ ਜਾ ਕੇ ਤਰਥੱਲੀ ਮਚਾਤੀ ਸੀ, ਸ਼ਹੀਦ ਹੋਏ ਫਿਰ, ਕਿਉਂਕਿ ਕਦੇ ਜਾਂ ਤਾਂ ਫਿਰ ਸ਼ਹੀਦ ਹੋ ਜਾਵਾਂਗੇ ਤੇ ਜਾਂ ਫਿਰ ਪਾਸ ਹੋ ਜਾਵਾਂਗੇ। ਇਹ ਸ਼ਹੀਦ ਹੀ ਹੋਏ ਆ ਤੇ ਚੜ੍ਹਦੀ ਕਲਾ ਹੋਈ ਆ ਤੇ ਸ਼ਾਮ ਸਿੰਘ ਅਟਾਰੀ ਅਟਾਰੀ ਹੁੰਦੀ ਸੀ ਜਰਨੈਲਾਂ ਦੇ ਵਿੱਚ, ਕਿਉਂਕਿ ਆਪ ਜੰਗ ਨੂੰ ਚੜ੍ਹਦੇ ਸੀ, ਡਰਦੇ ਨਹੀਂ ਸੀ। ਤੇ ਜਦੋਂ ਲੋੜ ਪੈਂਦੀ, ਅਕਾਲ ਤਖਤ ਦਾ ਜਿਹੜਾ ਜਥੇਦਾਰ ਅਕਾਲੀ ਫੂਲਾ ਸਿੰਘ, ਉਹ ਵੀ ਜੰਗ ਲੜਿਆ। ਇਹ ਨਹੀਂ ਵੀ ਇਕੱਲੀ ਜਥੇਦਾਰੀ ਕੋਈ ਕਰੀ ਹੈ, ਤੇ ਜੰਗ ਵੀ ਲੜਿਆ ਉਹਨੇ, ਸ਼ਹੀਦ ਵੀ ਹੋਏ ਆ ਪੰਜ ਜਥੇ ਹੋਣੀਂ। ਇਹ ਆ ਸਾਡੇ ਸਿੱਖ ਕੌਮ ਦੇ ਜਰਨੈਲ। 20ਵੀਂ ਸਦੀ ਦੇ ਵਿੱਚ ਸੰਤ ਭਿੰਡਰਾਂ ਹੋਏ ਆ ਜਰਨੈਲ ਸਿੰਘ ਜੀ, ਜਿਨ੍ਹਾਂ ਨੂੰ ਐਡੇ ਵੱਡੇ ਵੱਡੇ ਰੁਤਬੇ ਕਿਹਾ ਸੀ ਵੀ ਲੈ ਲਾ ਮੁੱਖ ਮੰਤਰੀ, 18 ਦੇਸਾਂ ਦੇ ਵੀਜ਼ੇ, ਜਿੱਥੇ ਮਰਜ਼ੀ ਜਾਇਓ ਆਇਓ, ਅਮਰੀਕਾ ਦੇ ਡਾਲਰ ਲੈ ਲਓ ਅਰਬਾਂ ਖਰਬਾਂ 'ਚ, ਬੈਂਕ ਦੇ ਅਕਾਊਂਟ ਜਿਹੜੇ 'ਚ ਆਖੋ ਉੱਥੇ ਰੱਖ ਦਿੰਦੇ ਆ, ਮੁੱਖ ਮੰਤਰੀ ਬਣ ਜਾਓ, ਜਿਹੜੇ ਸਹਾਇਕ ਬਣਾਉਣੇ ਆ ਨਾਲ, ਜਿਹੜੇ ਕਹੋਗੇ ਉਹੀ ਤੁਹਾਡੇ ਸਹਾਇਕ ਹੋਣਗੇ। ਤੇ ਸੰਤ ਭਿੰਡਰਾਂ ਵਾਲੇ ਐਂ ਠੁਕਰਾ ਤੇ ਸੀ, ਕਹਿੰਦੇ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਤਾਂ ਸੱਚਖੰਡ ਦਾ ਰਾਜ ਲੈਣਾ, ਤੂੰ ਇੱਥੇ ਵਾਲੇ ਰਾਜ ਵੀ ਇਹਦਾ ਕੀ ਅੱਜ ਕੇ ਕੱਲ੍ਹ, ਇੱਥੇ ਸਦੋ ਸਦੀ ਰਹਿੰਦੇ। ਤੇ ਬਾਦਲ ਵਰਗਿਆਂ ਨੇ ਕਰਿਆ ਰਾਜ ਆ, ਦੇਖ ਲੈ ਗਏ, ਚਲੇ ਗਏ। ਤੇ ਸੰਤ ਭਿੰਡਰਾਂ ਵਾਲੇ ਦੀ ਜੈ ਜੈਕਾਰ ਹੁੰਦੀ ਆ ਸੱਚਖੰਡ ਦੇ ਵਿੱਚ। ਹਰਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਪਹੁੰਚੇ ਆ।
ਚਮਕੌਰ ਦੀ ਇੰਨੇ ਯਾਰ ਨਿਹੰਗ ਸਿੰਘ, ਹੋਰ ਕਿੰਨੀਆਂ ਜਥੇਬੰਦੀਆਂ ਸੀ ਯਾਰ, ਕਿਸੇ ਨੇ ਕੋਈ ਚੱਕਿਆ ਕਿ ਇਕੱਲਾ ਅਕਾਲ ਤਖਤ ਸੰਤ ਭਿੰਡਰਾਂ ਵਾਲੇ ਦਾ ਹੀ ਸੀ? ਇਤਿਹਾਸ ਬਣਾਏ ਜਾਂਦੇ ਆ, ਬਣਦੇ ਨਹੀਂ, ਬਣਾਏ ਜਾਂਦੇ ਆ। ਜਦੋਂ ਕੁਰਬਾਨੀਆਂ ਦਿੰਦੀ ਆ ਨਾ ਕੌਮ, ਫੇਰ ਇਤਿਹਾਸ ਬਣਦਾ। ਹੁਣ ਭਾਈ ਇੱਧਰ ਆਪਣੇ ਸਾਰੇ ਬੰਦੀ ਸਿੰਘ ਆ ਜਿਹੜੇ ਅੰਦਰ ਸਾਰੇ, ਦਿਲਾਵਰ ਹੋਣੀ, ਆਪਣੇ ਜਗਤਾਰ ਸਿੰਘ ਤਾਰੇ ਹੋਣੀ ਤੇ ਆਪਣੇ ਜਿੰਨੇ ਵੀ ਸਿੰਘ ਆ ਸਾਰੇ, ਇਹ ਪੰਜਾਬ ਦੇ ਸੂਰਮੇ ਆ। ਰਹਿੰਦੀ ਦੁਨੀਆ ਤਾਈਂ ਪੂਜੇ ਜਾਣੇ, ਜਿੰਨਾ ਚਿਰ ਦੁਨੀਆ ਰਹੂਗੀ ਓਨਾ ਚਿਰ ਪੂਜੇ ਜਾਣੇ ਆ। ਜਿਹੜਾ ਬੰਦਾ ਕੁਰਬਾਨੀ ਕਰਦਾ, ਪੰਜਾਬ ਉਹਦੀ ਕੁਰਬਾਨੀ ਨਹੀਂ ਭੁੱਲਦਾ। ਨਿਰੰਕਾਰ ਹੀ ਥਾਂ ਥਾਂ ਬੋਰਡਾਂ 'ਤੇ ਤੇ ਚੌਂਕਾਂ ਦੇ ਵਿੱਚ ਉਹਨਾਂ ਦੀਆਂ ਤਸਵੀਰਾਂ ਲਾ ਦਿੰਦਾ। ਐਂ ਹੋਇਆ ਸਾਧ ਸੰਗਤ। ਸੰਤ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ, ਸੰਤ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ, ਭਾਈ ਸੁਬੇਗ ਸਿੰਘ ਜੀ, ਭਾਈ ਅਮਰੀਕ ਸਿੰਘ ਜੀ, ਅੱਜ ਉਹਦੇ ਆ ਜਿਨ੍ਹਾਂ ਦਾ ਅੱਜ ਉਂਗਲਾਂ 'ਤੇ ਨਾਂ ਲਿਆ ਜਾਂਦਾ। ਹੋਰ 200 250 ਨਾਲ ਤੇ ਬਾਕੀ ਜਿਹੜਾ ਹੋਰ ਪਿੰਡਾਂ ਦੇ ਸਿੱਖ, ਸਿੱਖਣੀਆਂ, ਬੱਚੇ ਸ਼ਹੀਦ ਹੋਏ ਆ। ਅਰਦਾਸਾਂ 'ਚ ਆਪਾਂ ਨਾਂ ਲੈਂਦੇ ਹਾਂ ਜਿਹਨਾਂ ਸਿੰਘਾਂ ਸਿੰਘਣੀਆਂ ਸ਼ਹੀਦ ਕੀਤੇ। ਇਸ ਤਰ੍ਹਾਂ ਸਾਧ ਸੰਗਤ, ਪੰਜਾਬ ਪੰਜਾਬ ਹੀ ਹੈ। ਐਵੇਂ ਨਹੀਂ ਪੰਜਾਬ ਫੁੱਲਾਂ ਦਾ ਗੁਲਦਸਤਾ, ਇਹਨੂੰ ਹਰੇਕ ਬੰਦਾ ਲੋਚਦਾ ਵੀ ਅਸੀਂ ਲੈ ਲਈਏ ਪੰਜਾਬ ਦਾ ਰਾਜ, ਅਸੀਂ ਲੈ ਲਈਏ, ਅਸੀਂ ਬਣ ਜਾਈਏ ਰਾਜੇ। ਇੱਥੋਂ ਦੀਆਂ ਜ਼ਮੀਨਾਂ ਪੱਧਰੀਆਂ, ਇੱਥੋਂ ਦਾ ਪਾਣੀ ਮਿੱਠਾ, ਇੱਥੋਂ ਦੀ ਹਵਾ ਮਿੱਠੀ। ਹੇ ਪੰਜਾਬ, ਕਰਾਂ ਕੀ ਸਿਫਤ ਤੇਰੀ। ਇੱਥੋਂ ਦਾ ਰਹਿਣਾ ਬਹਿਣਾ, ਇੱਥੋਂ ਦੀਆਂ ਸਾਡੀਆਂ ਆੜੀਆਂ ਯਾਰੀਆਂ, ਬੇਲੀ ਸਾਡੇ ਪੰਜਾਬ ਦੇ, ਪੰਜਾਬੀ ਬੋਲਣਾ, ਇਕੱਠੇ ਹੋਣਾ, ਸ਼ਾਮ ਨੂੰ ਮੇਲੇ ਮਸਾਣੀਆਂ 'ਤੇ ਜਾਣਾ, ਸਾਡੇ ਮੇਲੇ ਲੱਗਣੇ, ਮੇਲਿਆਂ 'ਚ ਨਵੇਂ ਲੀੜੇ ਪਾ ਕੇ ਜਾਣਾ, ਆਪਦੇ ਇਤਿਹਾਸ ਮਨਾਉਣੇ। ਇਹ ਆ ਪੰਜਾਬ। ਪੰਜਾਬ ਤੋਂ ਬਿਨਾਂ ਹੋਰ ਕਿਤੇ ਨਹੀਂ ਏਡੇ ਏਡੇ ਕਾਰਜ ਹੁੰਦੇ ਜਿੱਡੇ ਪੰਜਾਬ 'ਚ ਹੁੰਦੇ ਆ। ਇਹ ਪੂਜਣ ਵਾਲਾ ਪੰਜਾਬ ਆ ਤੇ ਇਹ ਆਪਾਂ ਗਿਣਤੀ ਗਿਣਦੇ ਹੀ ਕਰਦੇ ਰਹਿ ਜਾ ਕਰਾਂਗੇ ਵੀ ਸਾਡਾ ਪੰਜਾਬ ਹੁੰਦਾ ਸੀ। ਜੇ ਆਪਾਂ ਇਹਨੂੰ ਨਾ ਸਾਂਭਿਆ ਤਾਂ ਆਪਾਂ ਇਸੇ ਤਰ੍ਹਾਂ ਹੀ ਬਾਹਰ ਨੂੰ ਭੱਜਦੇ ਰਹੇ, ਉੱਥੋਂ ਆ ਕੇ ਇੱਥੇ ਕਾਰਜ ਨਾ ਖੋਲ੍ਹੇ, ਤਾਂ ਕਿਸੇ ਦਿਨ ਨੂੰ ਇਹ ਨਕਸ਼ੇ ਤੋਂ ਮਿਟ ਜਾਣਾ ਇਹਨੇ। ਤੇ ਇਹ ਐਂ ਹੋਇਆ ਕਰੂ ਵੀ ਕਿਤੇ ਪੰਜਾਬ ਇਹ ਜਗ੍ਹਾ 'ਤੇ ਹੁੰਦਾ ਸੀ, ਉਹ ਪੰਜਾਬੀ ਲੋਕ ਵੱਸਦੇ ਸੀ, ਬਾਹਰ ਚਲੇ ਜਾਣਗੇ।
ਕਿੰਨੇ ਦੇਸ਼ ਆ ਸਾਰੇ, ਗਿਣਤੀ ਨਹੀਂ ਆਉਂਦੀ, ਸਾਰੇ ਦੇਸ਼ਾਂ 'ਚ ਬੈਠਾ ਪੰਜਾਬੀ। ਸਾਡੇ ਗੁਰੂਆਂ ਦਾ ਨਿਸ਼ਾਨ ਸਾਹਿਬ ਉੱਥੇ ਤਾਈਂ ਝੂਲਦਾ ਜਿੱਥੇ ਉਹਨਾਂ ਦੀਆਂ ਬਾਦਸ਼ਾਹੀਆਂ ਦੇ ਝੰਡੇ ਆ ਨਾ, ਉਦੋਂ ਉੱਚੇ ਉੱਚੇ ਨਿਸ਼ਾਨ ਸਾਹਿਬ ਸਾਡੇ ਝੂਲਦੇ ਆ ਉਹਨਾਂ ਦੇਸ਼ਾਂ 'ਚ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੇਸਰੀ ਨਿਸ਼ਾਨ ਸਾਹਿਬ, ਨੀਲੇ ਨਿਸ਼ਾਨ ਸਾਹਿਬ ਉੱਥੇ ਝੂਲਦੇ ਆ ਬਾਹਰਲੇ ਦੇਸ਼ਾਂ 'ਚ ਵੀ। ਹਾਂਜੀ, ਇਹ ਆ ਸਾਡੇ ਗੁਰੂਆਂ ਦੀ ਕੁਰਬਾਨੀ ਤੇ ਸਾਡੇ ਸਿੱਖਾਂ ਦੀ ਕੁਰਬਾਨੀ। ਐਵੇਂ ਨਹੀਂ ਦੁਨੀਆ ਪੂਜਦੀ ਨੀਲੇ ਦੇ ਸ਼ਾਹ ਅਸਵਾਰ ਨੂੰ, ਜਿਨ੍ਹਾਂ ਨੇ ਧਾਰ ਲਿਆ ਚਿੱਤ ਦੇ ਵਿੱਚ ਵੀ ਸਾਡਾ ਗੁਰੂ ਗੋਬਿੰਦ ਸਿੰਘ ਆ ਮਹਾਰਾਜ, ਅਸੀਂ ਉਹਦੇ ਪੁੱਤਰ ਹਾਂ ਗੁਰੂ ਗੋਬਿੰਦ ਸਿੰਘ ਜੀ ਦੇ, ਸਾਡਾ ਪਿਤਾ ਉਹ, ਸਾਨੂੰ ਮਾਣ ਆ ਉਹਦੇ 'ਤੇ ਵੀ ਸਾਡਾ ਪਿਤਾ ਐਡਾ ਵੱਡਾ ਯਾਰ, ਸਾਡੀ ਗੋਡੀ ਕਿੱਥੋਂ ਲੱਗਣ ਦੇ ਦੂ ਇਹ। ਆਪਦੇ ਪਿਤਾ 'ਤੇ ਹੁੰਦਾ ਕਿ ਨਹੀਂ ਬੰਦੇ ਨੂੰ ਮਾਣ? ਜੇ ਕਿਸੇ ਦਾ ਪਿਤਾ ਥਾਣੇਦਾਰ, ਡਾਕਟਰ ਜਾਂ ਕੋਈ SP ਲੱਗਿਆ ਹੋਵੇ, ਵੱਡਾ ਅਫਸਰ ਲੱਗਿਆ ਹੋਵੇ, ਥਾਣੇਦਾਰ ਕਾਨੂੰਗੋ ਲੱਗਿਆ ਹੋਵੇ, ਪਟਵਾਰੀ ਲੱਗਿਆ ਹੋਵੇ, ਅਗਲਾ ਕਹਿੰਦਾ MLA ਬਣਿਆ ਹੋਵੇ, ਮੰਤਰੀ ਬਣਿਆ, ਮੇਰਾ ਪਿਤਾ ਮੰਤਰੀ ਹੈ, ਮੇਰਾ ਪਿਤਾ MLA ਹੈ, ਕਰਦੇ ਨਾ ਆਪਾਂ ਮਾਣ। ਤੇ ਅਸੀਂ ਮਾਣ ਕਰਦੇ ਆਪਦੇ ਗੁਰੂ ਗੋਬਿੰਦ ਸਿੰਘ 'ਤੇ। ਸਾਡਾ ਗੁਰੂ, ਸਾਡਾ ਪਿਤਾ ਸਾਡਾ ਬਹੁਤ ਵੱਡਾ, ਰੋਜੀ ਰੋਟੀ ਵੰਡਦਾ ਸੰਸਾਰ ਨੂੰ, ਉਹਦੇ ਪੁੱਤਰ ਹਾਂ ਅਸੀਂ। ਸਾਡੀ ਮਾਤਾ ਸਾਹਿਬ ਕੌਰ ਆ, ਸਾਡੀ ਦਾਦੀ ਗੁਜਰ ਕੌਰ ਆ, ਦਾਦਾ ਸਾਡਾ ਗੁਰੂ ਤੇਗ ਬਹਾਦਰ ਜੀ ਆ। ਸਾਡੇ ਵੀਰ ਆ ਜਿਹੜੇ ਵੱਡੇ ਛੋਟੇ, ਉਹ ਸਾਡੇ ਸਾਹਿਬਜ਼ਾਦੇ ਆ। ਇਹ ਆ ਭੈਣਾਂ ਸਾਡੀਆਂ ਬੀਬੀ ਵੀਰੋ ਵਰਗੀਆਂ। ਇਹ ਆ ਸਾਧ ਸੰਗਤ ਪੰਜਾਬ ਤੇ ਗੁਰੂਆਂ ਦਾ ਪੰਜਾਬ, ਜਿੱਥੇ ਆਪਾਂ ਵੱਸਦੇ ਹਾਂ। ਗਹਿਮਾ ਗਹਿਮੀ ਹੁੰਦੀ ਆ ਅੱਜ ਵੀ। ਹਲ ਵਹਿੰਦੇ ਆ ਧਰਤੀਆਂ 'ਚ, ਝੋਨਾ ਉਗਦਾ, ਕਪਾਹ ਉਗਦੀਆਂ, ਨਰਮੇ ਉਗਦੇ ਆ, ਮੱਕੀਆਂ ਉਗਦੀਆਂ ਯਾਰ। ਜਿਹੜੀ ਮਰਜ਼ੀ ਫਸਲ ਬੀਜ ਦਿਓ ਉਹਦੇ 'ਚ, ਉਹੀ ਹੁੰਦੀ ਹੈ। ਗੰਨਾ ਬੀਜ ਦਿਓ, ਕਮਾਦ ਬੀਜ ਦਿਓ, ਹੋਰ ਬੀਜ ਦਿਓ ਕੁਛ। ਕਿੱਡੀਆਂ ਕਿੱਡੀਆਂ ਮੱਕੀਆਂ ਕਪਾਹਾਂ ਬਜ਼ੁਰਗਾਂ ਨੇ ਉਗਾ ਕੇ ਗਏ ਆ ਇੱਥੋਂ ਯਾਰ। ਸਾਡੀਆਂ ਮਾਈਆਂ ਚੁਗਦੀਆਂ ਹੁੰਦੀਆਂ ਸੀ, ਚੁਗਦੀਆਂ ਹੁੰਦੀਆਂ ਸਾਡੀਆਂ ਮਾਤਾਵਾਂ, ਦੇਖੀਆਂ, ਅਸੀਂ ਤਾਂ ਦੇਖੀਆਂ ਚੁਗਦੀਆਂ। ਮੱਕੀਆਂ ਡੁੰਗਣੀਆਂ ਛੱਲੀਆਂ ਮੁਹਾਰਿਆਂ 'ਚ ਮੁਹਾਰੇ ਲਾ ਦਿੰਦੇ ਹੁੰਦੇ ਸੀ, ਕਿਸੇ ਦੇ 20, ਕਿਸੇ ਦੇ 30, ਕਿਸੇ ਦੇ 50 ਮੁਹਾਰੇ ਆਏ, ਕਹਿਣਾ ਸਾਡੇ ਇੰਨੇ ਮੁਹਾਰੇ ਆ। ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਕਿੱਲੇ ਕਪਾਹ ਦੇ ਹੋਣੇ, ਉਹ ਚੁੱਕ ਕੇ ਆਉਣਾ ਬੁੜੀਆਂ ਨੇ ਸ਼ਾਮ ਨੂੰ। ਪੰਡਾਂ ਕਪਾਹ ਦੀਆਂ ਚੱਕੀ ਆਉਂਦੀਆਂ ਹੁੰਦੀਆਂ ਸੀ ਰਾਤ ਨੂੰ ਹਨੇਰੇ ਹੁੰਦੇ ਥਾਈਂ। ਆ ਕੇ ਵਿਚਾਰੀਆਂ ਨੇ ਰੋਟੀ ਲਾਹੁਣੀ, ਫੇਰ ਨਹਾ ਕੇ ਫੇਰ ਪੈਣਾ। ਇੰਨੇ ਕੰਮ ਕਰੀਆਂ ਸਾਡੀਆਂ ਮਾਤਾਵਾਂ ਨੇ, ਏਡੇ ਏਡੇ ਕੰਮ ਕਰੇ ਆ। ਅਸੀਂ ਤਾਂ ਉਹਨਾਂ ਦੇ ਯਾਰ ਵਾਰੇ ਵਾਰੇ ਜਾਈਏ, ਰੋਣ ਆਉਂਦਾ ਸਾਨੂੰ ਤਾਂ ਯਾਦ ਕਰ ਕਰਕੇ।
ਉਹ ਜਿਹੀਆਂ ਮਾਤਾਵਾਂ ਅੱਜ ਹੋਣ, ਹੁਣ ਵਾਲੀਆਂ ਨੂੰ ਦੱਸਣ ਵੀ ਸਾਡੇ 'ਚ ਕੀ ਕਲਾ ਹੁੰਦੀ ਸੀ। ਇਹ ਤਾਂ ਯਾਰ ਦੋ ਬੰਦੇ ਨੂੰ ਚੀਕਣ ਲੱਗ ਜਾਂਦੀਆਂ, ਦੋ ਬੰਦੇ ਆ ਜਾਣ ਤਾਂ ਚੀਕਣ। ਤੇ ਉਹਨਾਂ ਨੇ ਰੋਟੀ ਲਾਹੁਣੀ ਨਾ ਚੁਰਾਂ 'ਤੇ ਧੁੱਪੇ ਬਹਿ ਕੇ, ਦਾਲ ਬਣਾਉਣੀ ਧੁੱਪੇ ਬਹਿ ਕੇ, ਚੁਰਾਂ 'ਤੇ, ਚੁੱਲ੍ਹਿਆਂ 'ਤੇ। ਅੱਜ ਤਾਂ ਗੈਸ ਆ ਗਏ ਯਾਰ, ਭੱਠੀਆਂ ਆ ਗਈਆਂ। ਆਹ ਸਾਡੀਆਂ ਉਹ ਮਾਵਾਂ ਜਿਉਂਦੀਆਂ ਹੁੰਦੀਆਂ, ਹੁਣ ਵਾਲੇ ਨੂੰ ਪੁੱਛਦੀਆਂ, ਉਹ ਅਸੀਂ ਤਾਂ 20-20, 30-30 ਬੰਦਿਆਂ ਦੀ ਰੋਟੀ ਲਾਹੀ ਆ ਸਾਡੀਆਂ ਮਾਤਾਵਾਂ ਨੇ, 30-30 ਬੰਦਿਆਂ ਦੀ। ਜਦੋਂ ਦਾਣੇ ਕੱਢਦੇ ਹੁੰਦੇ ਸੀ, ਹਾੜ੍ਹੀ ਵੱਢਦੇ ਹੁੰਦੇ, ਦਿਹਾੜੀਏ ਹੁੰਦੇ ਸੀ, ਤੇ ਨਾਲੇ ਦੋ ਵੇਲੇ ਦੀ ਰੋਟੀ ਜਾਣੀ ਲੈ ਕੇ, ਨਾਲੇ ਲਾਹੁਣੀ। ਕਿੱਥੋਂ ਕਰ ਲੈਣਗੀਆਂ ਰੀਸ ਇਹ ਹੁਣ ਵਾਲੀਆਂ ਉਹਨਾਂ ਦੀ? ਇਹ ਤਾਂ ਯਾਰ ਗਲ ਪੈਂਦੀਆਂ ਜੇ ਇਹਨਾਂ ਨੂੰ ਰੋਟੀ ਚਾਹ ਪਾਣੀ ਨੂੰ ਕਹਿ ਦਈਏ ਤਾਂ। ਇਹ ਤਾਂ ਆਪਦੀ ਦੋ ਬੰਦਿਆਂ ਦੀ ਗਿਣ ਕੇ ਲਾਹੁਣੀ ਆ, ਕਹਿਣਾ ਕਿੰਨੇ ਜਣੇ? ਦੋ ਜਣੇ, ਚਾਰ।